ਖਬਰਾਂ 'ਚ ਗੱਲ ਕਹਿੰਦੇ ਸ਼ੇਰ ਘੇਰਨਾ ਗਿੱਦੜਾਂ ਦੀ ਢਾਣੀ ਨੇ। ਗੁਰੂ ਦੇ ਤਖਤ ਉੱਤੇ ਬੋਝ ਚਾੜਤੀ ਜੀ ਦਿੱਲੀ ਦੀ ਰਾਣੀ ਨੇ। ਗੁਰੂ ਦੇ ਤਖਤ ਉੱਤੇ ਬੋਝ ਚਾੜਤੀ ਜੀ ਦਿੱਲੀ ਦੀ ਰਾਣੀ ਨੇ। ਇਹ ਨਹੀਂ ਚਾਹੁੰਦੇ ਗੱਲ ਕਰੇ ਕੋਈ ਪੰਜਾਬ ਦੀ, ਵਾਰਸ ਪੰਜਾਬ ਦਾ। ਸਾਡਿਆਂ ਹੀ ਮੁੰਡਿਆਂ ਤੇ ਲੱਗਦਾ ਤੇਗ ਅੱਤਵਾਦ ਦਾ? ਸਾਡੇ ਹੀ ਮੁੰਡਿਆਂ ਤੇ ਕਿਉਂ ਲੱਗਦਾ ਤੇਗ ਅੱਤਵਾਦ ਦਾ? ਸਾਡੇ ਕਿਰਦਾਰ ਹੋਰ ਹੀ।
ਧੰਨ ਧੰਨ ਬਾਬਾ ਜੀਵਨ ਸਿੰਘ ਜੀ ਦਾ ਜਨਮ ਦਿਹਾੜੇ ਨੂੰ ਸਮਰਪਿਤ ਦਿਹਾੜਾ ਮਨਾ ਰਹੇ ਆ। ਮੈਂ ਆਪਣੇ ਵੱਲੋਂ ਜਿੱਥੇ ਇਸ ਗੁਰੂ ਘਰ ਦੇ ਵਜ਼ੀਰ ਬਾਬਾ ਲਵਪ੍ਰੀਤ ਜੀ ਔਰ ਇਸ ਨਗਰ ਦੀ ਸਮੁੱਚੀ ਟੀਮ, ਸਮੁੱਚੀ ਸਾਧ ਸੰਗਤ ਜੀ ਨੂੰ ਦਾ ਧੰਨਵਾਦ ਵੀ ਕਰਦਾ ਤੇ ਦਿਲ ਦੀਆਂ ਗਹਿਰਾਈਆਂ ਤੋਂ ਵਧਾਈ ਵੀ ਦੇਣਾ ਆ ਕਿ ਤੁਸੀਂ ਹਰ ਸਾਲ ਬਹੁਤ ਵੱਡਾ ਉਪਰਾਲਾ ਕਰਦੇ ਜੇ, ਬਾਬਾ ਜੀ ਦਾ ਦਿਹਾੜਾ ਮਨਾ ਕੇ ਆਪਣੀਆਂ ਆਉਣ ਵਾਲੀਆਂ ਪੀੜ੍ਹੀਆਂ ਦਾ ਮਾਰਗਦਰਸ਼ਨ ਬਣਦੇ ਜੀ। ਮੇਰੇ ਤੋਂ ਪਹਿਲਾਂ ਗਦਲੀ ਵਾਲੇ ਜਥੇ ਨੇ ਤੇ ਤੁਹਾਡੇ ਇਸ ਨਗਰ ਦੇ ਸਤਿਕਾਰਯੋਗ ਸੁਲਤਾਨ ਜੀ ਨੇ ਵੀ ਤੁਹਾਡੇ ਨਾਲ ਬਾਬਾ ਜੀ ਦੇ ਜੀਵਨ ਬਾਰੇ ਬੜੀਆਂ ਲੰਮੀਆਂ ਚੌੜੀਆਂ ਵਿਚਾਰਾਂ ਸਾਂਝੀਆਂ ਕਰਨੀਆਂ ਨੇ।
ਤਲਵੰਡੀ ਅਖਵਾਉਣ ਲੱਗੀ ਨਨਕਾਣਾ, ਕਾਬਾ ਜਾਣ ਕੇ ਗੁਰੂ ਪਿਆਰੇ ਸੰਗਤਾਂ ਦਰਸ਼ਨ ਪਾਣਾ।
ਆ ਗੁਰੂ ਨਾਨਕ ਦੇ ਦਰਸ਼ਨ ਕਰਕੇ, ਗੁਰੂ ਨਾਨਕ ਦੇ ਦਰਸ਼ਨ ਕਰਕੇ ਵਿਗੜੀ ਕਈਆਂ ਸਵਾਰੀ, ਜਗਤ ਜਲੰਦਾ ਤਾਰਨ ਆਇਆ ਗੁਰੂ ਨਾਨਕ ਨਿਰੰਕਾਰੀ।
ਰਾਏ ਬਲਾਰ ਜਕਰੇ ਤੁਦਾਰੇ ਗੰਗੇ ਝੱਟ ਦਵੰਨਾ, ਅਕਾਲ ਪੁਰਖ ਸੀ ਸਤਿਗੁਰ ਨਾਨਕ ਲੋਕ ਕਹਿਣ ਮਸਤਾਨਾ।
ਉਹ ਭੈਣ ਨਾਨਕੀ ਵੀਰ ਸੁਣੇ ਤੋਂ ਜਾਰੀ ਆ ਬਲਹਾਰੀ, ਜਗਤ ਜਲੰਦਾ ਤਾਰਨ ਆਇਆ ਗੁਰੂ ਨਾਨਕ ਨਿਰੰਕਾਰੀ।
ਰੋਸ਼ਨ ਵੇਖ ਦਿਮਾਗ ਗੁਰਾਂ ਦਾ ਪਾਉਂਦੇ ਸੀਸ ਨਵਾਇਆ, ਕਿਸੇ ਕਿਸਾਨ ਦਾ ਖੇਤ ਉਜੜਿਆ ਕੀਤਾ ਦੂਣ ਸਵਾਇਆ।
ਆ ਮਰਦਾਨੇ ਦਾ ਮਾਣ ਵਧਾਇਆ, ਮਰਦਾਨੇ ਦਾ ਮਾਣ ਵਧਾਇਆ, ਜਾਣੇ ਦੁਨੀਆ ਸਾਰੀ, ਜਗਤ ਜਲੰਦਾ ਤਾਰਨ ਆਇਆ ਗੁਰੂ ਨਾਨਕ ਨਿਰੰਕਾਰੀ।
ਕੌੜੇ ਰੇਠੇ ਸਤਿਗੁਰ ਮੇਰੇ ਮਿੱਠੇ ਸ਼ਹਿਦ ਬਣਾਏ, ਦੱਸਦੇ ਨੇ ਇਤਿਹਾਸ ਗੁਰਾਂ ਨੇ ਅੰਬ ਅੱਖਾਂ ਨੂੰ ਲਾਏ।
ਆ ਰੱਜ ਕੇ ਖਾਧੇ ਮਰਦਾਨੇ ਦੇ ਜਾਵੇ ਸ਼ੁਕਰ ਗੁਜ਼ਾਰੀ, ਜਗਤ ਜਲੰਦਾ ਤਾਰਨ ਆਇਆ ਗੁਰੂ ਨਾਨਕ ਨਿਰੰਕਾਰੀ।
ਬਾਬਾ ਜੀ ਦੇ ਚਰਨ ਪਕੜ ਲੈ ਝੁਕ ਕੇ ਚੋਰਾਂ ਠੱਗਾਂ, ਬਾਬਾ ਜੀ ਨੇ ਸ਼ਾਂਤ ਕੀਤੀ।
ਤਾਰ ਧਾਰਿਆ ਮਾਤਾ ਪਿਤਾ ਦੇ, ਮਾਤਾ ਪਿਤਾ ਦੇ ਸਮੇਤ ਪੁੱਤਰਾਂ ਨੂੰ ਵਾਰਿਆ ਮਾਤਾ ਪਿਤਾ ਦੇ।
ਉਹ ਉਦੋਂ ਸੰਮਤ ਸਤਾਰਾਂ ਸੌ ਤੇ ਤੇਈ ਸਾਲ ਸੀ, ਸੰਨ ਸੋਲਾਂ ਸੌ ਤੇ ਸੰਨ ਸੋਲਾਂ ਸੌ ਛਿਆਹਠ ਈਸਵੀ ਕਮਾਲ ਸੀ, ਸੰਨ ਸੋਲਾਂ ਸੌ ਤੇ।
ਵਿੱਚ ਪਟਨੇ ਸ਼ਹਿਰ ਅਵਤਾਰ ਧਾਰਿਆ ਮਾਤਾ ਪਿਤਾ ਦੇ, ਮਾਤਾ ਪਿਤਾ ਦੇ ਸਮੇਤ ਪੁੱਤਰਾਂ ਨੂੰ ਵਾਰਿਆ ਮਾਤਾ ਪਿਤਾ ਦੇ।
ਉਹ ਚੋਜਾ ਕਰਦੇ ਦੀਦਾਰ ਨਿਤ ਨਾਲ ਵਾਲਾਂ ਦੇ ਖੇਡਾਂ ਖੇਡਦੇ, ਖੇਡਾਂ ਖੇਡਦੇ ਗੁਰੂ ਜੀ ਹੋਏ ਪੰਜ ਸਾਲਾਂ ਦੇ ਖੇਡਾਂ ਖੇਡਦੇ।
ਸ਼ੇਰ ਤੱਤ ਨੂੰ ਗੁਰਾਂ ਨੇ ਦਿੱਤੇ ਯਾਦ ਧਾਰਿਆ ਮਾਤਾ ਪਿਤਾ ਦੇ, ਮਾਤਾ ਪਿਤਾ ਦੇ ਸਮੇਤ ਪੁੱਤਰਾਂ ਨੂੰ ਵਾਰਿਆ ਮਾਤਾ ਪਿਤਾ ਦੇ।
ਓ ਫੇਰਾ ਤੱਕਿਆ ਗੁਰਾਂ ਨੇ ਆਗੇ ਫਰਜ਼ੰਦ ਨੂੰ ਭਾਗ ਲਾ ਦਿੱਤੇ, ਭਾਗ ਲਾ ਦਿੱਤੇ ਗੁਰਾਂ ਨੇ ਪੁਰੀ ਆਨੰਦ ਨੂੰ ਭਾਗ ਲਾ ਦਿੱਤੇ।
ਕੀਤੇ ਕਾਤਕ ਗੁਰਾਂ ਨੇ ਉੱਥੇ ਦੇਸ਼ ਵਾਰਿਆ ਮਾਤਾ ਪਿਤਾ ਦੇ, ਮਾਤਾ ਪਿਤਾ ਦੇ ਸਮੇਤ ਪੁੱਤਰਾਂ ਨੂੰ ਵਾਰਿਆ ਮਾਤਾ ਪਿਤਾ ਦੇ।
ਓ ਫੇਰਾ ਤੱਕਿਆ ਜਬਰ ਤੇ ਜ਼ੁਲਮ ਪਾਪ ਨੂੰ ਦਿੱਲੀ ਵਿੱਚ ਸੀ, ਦਿੱਲੀ ਵਿੱਚ ਸੀ ਸ਼ਹੀਦ ਕਰਵਾਇਆ ਬਾਪ ਨੂੰ ਦਿੱਲੀ ਵਿੱਚ ਸੀ।
ਮਾਟੀ ਦਾ
ਦਾ ਜਿਉਂ ਫੁੱਲ ਗੁਲਾਬੀ, ਮੱਥੇ ਡਲ ਕੇ ਨੂਰ ਸੀ ਜਿਉਂ ਮਤਾਬੀ, ਮੱਥੇ ਡਲ ਕੇ ਨੂਰ ਸੀ ਜਿਉਂ ਮਤਾਬੀ।
ਉਹ ਹਰ ਕੋਈ ਆਪਣੇ ਢੰਗ ਨਾਲ ਕਰਦਾ ਵਡਿਆਈਆਂ, ਮਹਾਂਪ੍ਰਭੂ ਨੂੰ ਸੰਗਤਾਂ ਆ ਦੇਣ ਵਧਾਈਆਂ, ਮਹਾਂਪ੍ਰਭੂ ਨੂੰ ਸੰਗਤਾਂ ਆ ਦੇਣ ਵਧਾਈਆਂ।
ਭੰਡ ਨਕਲੀਏ ਆਣ ਕੇ ਕੋਈ ਨਕਲਾਂ ਕਰਦੇ, ਸਦਾ ਆਨੰਦ ਦੀ ਮਾਇਆ ਦੇ ਨਾਲ ਝੋਲੀਆਂ ਭਰਦੇ, ਸਦਾ ਆਨੰਦ ਦੀ ਮਾਇਆ ਦੇ ਨਾਲ ਝੋਲੀਆਂ ਭਰਦੇ।
ਆ ਲਾਗ ਮੰਗਣ ਲਈ ਲੱਗਣਾ ਹੈ
ਕੇ ਆਈਆਂ, ਮਾਂ ਪ੍ਰੇਮੋ ਨੂੰ ਸੰਗਤਾਂ ਆ ਦੇਣ ਵਧਾਈਆਂ, ਮਾਂ ਪ੍ਰੇਮੋ ਨੂੰ ਸੰਗਤਾਂ ਆ ਦੇਣ ਵਧਾਈਆਂ।
ਦੂਰੋਂ ਨੇੜਿਓਂ ਚੱਲ ਕੇ ਆਏ ਸਾਕ ਸੰਬੰਧੀ, ਪੌਣਾਂ ਵਿੱਚ ਵੀ ਘੁਲ ਗਈ ਹੈ ਅੱਜ ਸੁਗੰਧੀ, ਪੌਣਾਂ ਵਿੱਚ ਵੀ ਘੁਲ ਗਈ ਹੈ ਅੱਜ ਸੁਗੰਧੀ।
ਆ ਖੁੱਲੇ ਦਿਲ ਨਾਲ ਵੰਡੀਆਂ ਗਈਆਂ ਮਠਿਆਈਆਂ, ਮਾਂ ਪ੍ਰੇਮੋ ਨੂੰ
ਦੇਵਤੇ ਵੀ ਦੇਣ ਵਧਾਈਆਂ, ਮਾਂ ਪ੍ਰੇਮੋ ਨੂੰ ਸੰਗਤਾਂ ਆ ਦੇਣ ਵਧਾਈਆਂ।
ਉਹ ਕੀਤਾ ਫਿਰ ਪਰਿਵਾਰ ਨੇ ਰੱਬ ਦਾ ਸ਼ੁਕਰਾਨਾ, ਦਾਸ ਤੇ ਕੀਤੀ ਮਿਹਰ ਹੈ ਕਿਰਪਾ ਨਿਧਾਨਾ, ਦਾਸਾਂ ਤੇ ਕੀਤੀ ਮਿਹਰ ਹੈ ਕਿਰਪਾ ਨਿਧਾਨਾ।
ਆਓ ਚੱਲਣ ਪਟਾਕੇ ਜੋਸ਼ੀਲਾ ਹੋ, ਚੱਲਣ ਪਟਾਕੇ ਜੋਸ਼ੀਲਾ ਨਾਲੇ ਹਲਵਾਈਆਂ, ਮਾਂ ਪ੍ਰੇਮੋ ਨੂੰ ਸੰਗਤਾਂ ਆ ਦੇਣ ਵਧਾਈਆਂ, ਮਾਂ ਪ੍ਰੇਮੋ ਨੂੰ ਸੰਗਤਾਂ ਆ ਦੇਣ ਵਧਾਈਆਂ।
ਕਲਿਆਣ ਰਾਏ ਦੀ ਰੱਬ ਨੇ ਹੈ ਵੇਲ ਵਧਾਈ, ਪਾਕ ਪਵਿੱਤਰ ਆਤਮਾ ਖੁਦ ਚੱਲ ਕੇ ਆਈ, ਪਾਕ ਪਵਿੱਤਰ ਆਤਮਾ ਖੁਦ ਚੱਲ ਕੇ ਆਈ।
ਸਮਝ ਲਈਆਂ ਸੁਲਤਾਨ ਨੇ ਬਿਰਧੀ ਜੋ ਸਮਝ ਆਈਆਂ, ਮਾਂ ਪ੍ਰੇਮੋ ਨੂੰ ਸੰਗਤਾਂ ਆ ਦੇਣ ਵਧਾਈਆਂ,
ਮਾਂ ਪ੍ਰੇਮੋ ਨੂੰ ਸੰਗਤਾਂ ਆ ਦੇਣ ਵਧਾਈਆਂ। ਸਦਾਨੰਦ ਨੂੰ ਸਦਾ ਲਈ ਜਿਸ ਨੇ ਚਮਕਾਇਆ, ਸਦਾਨੰਦ ਨੂੰ ਸਦਾ ਲਈ ਜਿਸ ਨੇ ਚਮਕਾਇਆ।
ਵੱਜਣ ਵਾਜੇ ਖੁਸ਼ੀ ਦੇ ਹੋਈਆਂ ਰੁਸ਼ਨਾਈਆਂ, ਮਾਂ ਪ੍ਰੇਮੋ
ਨੂੰ ਸੰਗਤਾਂ ਆ ਦੇਣ ਵਧਾਈਆਂ, ਮਾਂ ਪ੍ਰੇਮੋ ਨੂੰ ਸੰਗਤਾਂ ਆ ਦੇਣ ਵਧਾਈਆਂ।
ਗੁਰ ਸਿੱਖਾਂ ਉੱਤੇ ਟੁੱਠਿਆ ਹੈ ਸਤਿਗੁਰ ਨਾਨਕਾ, ਬਹੁਮੁੱਲਾ ਹੀਰਾ ਬਖਸ਼ਿਆ ਕੋਈ ਮੋਤੀ ਮਾਨਕਾ। ਬਹੁਮੁੱਲਾ ਹੀਰਾ ਬਖਸ਼ਿਆ ਕੋਈ ਮੋਤੀ ਮਾਨਕਾ।
ਉਹ ਜੋ ਸੀ ਮੂੰਹੋਂ ਮੰਗੀਆਂ ਮੁਰਾਦਾਂ ਪਾਈਆਂ, ਮਾਂ ਪ੍ਰੇਮੋ ਨੂੰ ਸੰਗਤਾਂ ਆ ਦੇਣ ਵਧਾਈਆਂ, ਮਾਂ ਪ੍ਰੇਮੋ ਨੂੰ ਸੰਗਤਾਂ ਆ ਦੇਣ ਵਧਾਈਆਂ।
ਸੋਹਣਾ ਮੁਖੜਾ ਵੇਖ ਕੇ ਜੂ ਸਭ ਤੋਂ ਸੋਹਣਾ, ਇਹਦੇ ਵਰਗਾ ਹੋਰ ਨਾ ਦੁਨੀਆ ਤੇ ਹੋਣਾ, ਇਹਦੇ ਵਰਗਾ ਹੋਰ ਨਾ ਦੁਨੀਆ ਤੇ ਹੋਣਾ।
ਆਏ ਆਸਾਂ ਪੂਰੀਆਂ ਹੋ ਗਈਆਂ ਹੋ, ਆਸਾਂ ਪੂਰੀਆਂ ਹੋ ਗਈਆਂ ਜੋ ਚਿਰਾਂ ਤੋਂ ਲਾਈਆਂ, ਮਾਂ ਪ੍ਰੇਮੋ ਨੂੰ ਸੰਗਤਾਂ ਵੀ ਦੇਣ ਵਧਾਈਆਂ, ਮਾਂ ਪ੍ਰੇਮੋ ਨੂੰ ਦੇਵਤੇ ਵੀ ਦੇਣ ਵਧਾਈਆਂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਨਗਰ ਮੀਆਂ ਪੰਧੇਰ ਦੀ ਸੰਗਤ ਨੇ ਬੜੇ ਸ਼ਰਧਾ ਨਾਲ ਸ਼੍ਰੋਮਣੀ ਜਰਨੈਲ ਬਾਬਾ ਜੀਵਨ ਸਿੰਘ ਜੀ ਦਾ ਜਨਮ ਦਿਹਾੜਾ ਮਨਾਇਆ, ਜਿਸ ਵਿੱਚ ਗੁਰੂ ਕੇ ਕੀਰਤਨੀਏ, ਕਥਾਵਾਚਕ, ਕਵੀਸ਼ਰ ਸਾਹਿਬਾਨਾਂ ਨੇ ਸੰਗਤਾਂ ਨੂੰ ਗੁਰੂ ਇਤਿਹਾਸ ਨਾਲ ਜੋੜਿਆ, ਜਿਸ ਤੋਂ ਉਪਰੰਤ ਆ ਲੰਗਰ ਅਟੁੱਟ ਵਰਤੇ ਗਏ। ਵਧਾਈ ਹੋਵੇ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।